ਧੀਆਂ ਦੇ ਖਿਲਾਫ ਕਿਹਨੇ ਸਟਾਰਟ ਕੀਤੀ ਗੱਲ?
ਹੂੰ
ਹੁਣ ਭਾਨੇ sidhu ਦੀ ਫੈਮਿਲੀ ਔਰਤਾਂ ਨੂੰ ਨਾਮਜ਼ਦ ਕਿਹਨੇ ਕੀਤਾ ਵਾ? ਜੇ ਉਹਨਾਂ ਦੀ ਔਰਤਾਂ ਬਾਰੇ ਗੱਲ ਕਰਦੇ ਫਿਰ ਚਿੜਦੇ ਜੀ, ਕਹਿੰਦੇ ਜੀ ਸਾਡੇ ਔਰਤਾਂ ਦੇ ਸੋਨੇ ਨੂੰ ਸਵਾਲ ਕਰਦੇ ਆ। ਕ੍ਰਿਮੀਨਲ ਕੇਸਿਸ ਤੇ ਅਸੀਂ ਤੁਹਾਡੀਆਂ ਔਰਤਾਂ ਨੂੰ ਇੰਨਾ ਵੀ ਨਾ ਪੁੱਛੇ ਕਿ ਤੁਹਾਡੇ ਕੋਲ ਗਹਿਣੇ ਕਿੱਥੋਂ ਆ ਗਏ ਨੇ,
ਹੂੰ
ਕਿਉਂਕਿ bhagwant mann ਦੇ ਆਪਣੇ ਐਫੀਡੇਵਿਟ ਵਿੱਚ ਤਾਂ ਨੌ ਤੋਲੇ ਦੀ ਡੈਕਲੇਰੇਸ਼ਨ ਜਿਹੜਾ ਉਹਨਾਂ ਦੀ ਮਾਤਾ ਜੀ, ਉਹਦੀ ਭੈਣ ਜੀ, ਉਹਦੀ ਵਾਈਫ ਪਾਉਂਦੀ ਆ, ਉਹ ਤਾਂ ਮੈਨੂੰ ਲੱਗਦਾ ਕਈ ਕਿਲੋਆਂ ਦੇ ਹਿਸਾਬ ਦੇ ਨਾਲ ਨੇ।
ਹੂੰ ਖਹਿਰਾ ਸਾਹਿਬ, ਇਸ ਤੋਂ ਬਾਅਦ ਗੱਲ ਕਰੀਏ ਜੇਕਰ ਰਾਜਨੀਤੀ ਦੇ ਵਿੱਚ ਸ਼ਬਦਾਵਲੀ ਨੂੰ ਲੈ ਕੇ ਕਾਫੀ ਸਵਾਲ ਉੱਠ ਰਹੇ ਨੇ। ਹੁਣ ਤਾਂ ਨਿੱਜੀ ਹਮਲੇ ਹੋਣ ਲੱਗ ਗਏ, ਗੱਲਾਂ ਧੀਆਂ ਭੈਣਾਂ ਤੱਕ ਜਾਣ ਲੱਗ ਗਈਆਂ, ਨੀਵੇਂ ਪੱਧਰ ਤੇ ਨਹੀਂ ਚਲ ਗਈਆਂ ਕਿਤੇ?
ਨਹੀਂ, ਭੈਣਾਂ ਤੱਕ ਧੀਆਂ ਤਾਈਂ ਕੌਣ ਜਾ ਰਿਹਾ ਜੀ? ਦੇਖੋ, ਪਹਿਲੀ ਗੱਲ ਆਪਾਂ let's come back to the place. ਮੇਰੇ ਖਿਲਾਫ ਜਦੋਂ ਆ ਐਨਡੀਪੀਐਸ ਦਾ ਪਰਚਾ ਦਰਜ ਹੋਇਆ, ਉਹ ਤੋਂ ਤਿੰਨ ਪਹਿਲਾਂ ਪਰਚੇ ਇਹਨਾਂ ਨੇ ਪਹਿਲਾਂ ਵੀ ਦਰਜ ਕੀਤੇ ਨੇ, ਮੈਨੂੰ ਅਰੈਸਟ ਨਹੀਂ ਕਰ ਸਕੇ, ਤਾਂ ਕਰਕੇ ਇਹਦੇ ਵਿੱਚ ਇਹਨਾਂ ਨੇ ਡੇਂਜਰਸ ਕੇਸ 'ਚ ਇਨਵੋਲਵ ਕੀਤਾ।
ਜੀ।
ਔਰ ਜਿਹੜਾ ਮੇਰੇ ਖਿਲਾਫ ਤੀਸਰਾ ਮੁਕੱਦਮਾ ਦਰਜ ਕੀਤਾ, ਉਹ ਤਾਂ ਮੇਰੀ ਇੱਕ ਸਿਸਟਰ ਨੇ, ਸਭ ਤੋਂ ਵੱਡੇ ਨੇ, ਬਹੱਤਰ ਇਅਰਸ ਆਫ ਏਜ, ਉਹ ਮੇਰੇ ਬ੍ਰਦਰ ਇਨ ਲਾਅ ਨੇਵੀ ਚੋਂ ਰਿਟਾਇਰ ਹੋਏ ਨੇ ਐਜ਼ ਅ ਕੈਪਟਨ, ਉਹਨਾਂ ਨੂੰ ਨਹੀਂ ਬਖਸ਼ਿਆ ਇਹਨਾਂ ਨੇ।
ਜੀ।
ਉਹ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਕਰਤਾ ਸਾਡੇ ਆਪਣੇ ਆਪਸ 'ਚ ਤਬਾਦਲੇ, ਜਿਹਦੇ 'ਚ ਨਾ ਉਹਨਾਂ ਨੂੰ ਕੋਈ ਪ੍ਰੋਬਲਮ ਸੀ, ਨਾ ਮੈਨੂੰ ਕੋਈ ਪ੍ਰੋਬਲਮ ਸੀ।
ਹੂੰ
ਜਿਹੜਾ ਆਦਮੀ ਸਾਡੇ ਖਿਲਾਫ ਇਲੈਕਸ਼ਨ ਲੜਦਾ, ਉਹਦੇ ਕੋਲ ਦਰਖਾਸਤ ਲੈ ਕੇ ਉਹਨਾਂ ਨੂੰ ਇੰਪਲੀਕੇਟ ਕਰਦਾ। ਧੀਆਂ ਦੇ ਖਿਲਾਫ ਕਿਹਨੇ ਸਟਾਰਟ ਕੀਤੀ ਗੱਲ?
ਹੂੰ
ਹੁਣ ਭਾਨੇ sidhu ਦੀ ਫੈਮਿਲੀ ਔਰਤਾਂ ਨੂੰ ਨਾਮਜ਼ਦ ਕਿਹਨੇ ਕੀਤਾ ਵਾ? ਇੰਨਾ ਤਾਂ ਸਾਨੂੰ ਅਧਿਕਾਰ ਹੈਗਾ ਨਾ ਉਹਨਾਂ ਨੂੰ ਪੁੱਛੀਏ। ਜੇ ਉਹਨਾਂ ਦੀ ਔਰਤਾਂ ਬਾਰੇ ਗੱਲ ਕਰਦੇ ਫਿਰ ਚਿੜਦੇ ਜੀ, ਕਹਿੰਦੇ ਜੀ ਸਾਡੇ ਔਰਤਾਂ ਦੇ ਸੋਨੇ ਨੂੰ ਸਵਾਲ ਕਰਦੇ ਆ।
ਹੂੰ
ਤੁਸੀਂ ਸਾਡੇ ਤੇ ਪਰਚੇ ਦਰਜ ਕਰੋ ਕ੍ਰਿਮੀਨਲ ਕੇਸਿਸ ਤੇ ਅਸੀਂ ਤੁਹਾਡੀਆਂ ਔਰਤਾਂ ਨੂੰ ਇੰਨਾ ਵੀ ਨਾ ਪੁੱਛੇ ਕਿ ਤੁਹਾਡੇ ਕੋਲ ਗਹਿਣੇ ਕਿੱਥੋਂ ਆ ਗਏ ਨੇ, ਕਿਉਂਕਿ bhagwant mann ਦੇ ਆਪਣੇ ਐਫੀਡੇਵਿਟ ਵਿੱਚ ਤਾਂ ਨੌ ਤੋਲੇ ਦੀ ਡੈਕਲੇਰੇਸ਼ਨ, ਹੁਣ ਜਿਹੜਾ ਉਹਨਾਂ ਦੀ ਮਾਤਾ ਜੀ, ਉਹਦੀ ਭੈਣ ਜੀ, ਉਹਦੀ ਵਾਈਫ ਪਾਉਂਦੀ ਆ, ਉਹ ਤਾਂ ਮੈਨੂੰ ਲੱਗਦਾ ਕਈ ਕਿਲੋਆਂ ਦੇ ਹਿਸਾਬ ਦੇ ਨਾਲ ਨੇ।
ਹੂੰ ਜੀ। ਹੂੰ ਬਿਲਕੁਲ।
ਇੰਨਾ ਪੁੱਛਣਾ ਤਾਂ ਸਾਡਾ ਅਧਿਕਾਰ। ਤੁਸੀਂ ਸਾਰਿਆਂ ਬਾਕੀਆਂ ਨੂੰ ਪੁੱਛਦੇ ਕਿ ਤੁਹਾਡੇ ਕੋਲ ਜਾਇਦਾਦ ਕਿੱਥੋਂ ਆ ਗਈ, ਤੁਹਾਡੇ ਸਰੋਤ ਘੱਟ ਸੀਗੇ।
ਹੂੰ।
ਅਸੀਂ ਤਾਂ ਸਿਰਫ ਸੋਨਾ ਹੀ ਪੁੱਛਿਆ, ਫਿਰ ਇਹ ਇਹਦੇ ਚਿੜਨਾ ਕਿਉਂ ਹੁੰਦਾ ਵਾ?